ਤੀਜਾ ਸਾਈਕਲ ਆ ਜਿਹੜਾ ਬਿੱਟੂ ਬਾਈ ਦਾ ਇਸ ਗੱਡੀ ਦੇ ਵਿੱਚ ਲੱਦਤਾ। Okay sir, okay ma'am, okay. ਅੱਜ 11ਵੇਂ ਮਹੀਨੇ ਦੀ 12 ਤਰੀਕ, ਦਿਨ ਬੁੱਧਵਾਰ, 2025। ਤੇ ਆਪਾਂ ਅੱਜ ਸਾਈਕਲ ਆਪਣੇ ਤਿਆਰ ਕਰੀ ਖੜ੍ਹੇ ਆਂ ਅੱਗੇ ਵੱਲ ਸਫ਼ਰਾਂ ਲਈ ਵਧਣ ਵਾਸਤੇ। ਤੇ ਅੱਜ ਆਪਾਂ ਕੋਚੀ ਸ਼ਹਿਰ ਤੋਂ ਗੋਆ ਵੱਲ ਜਾਵਾਂਗੇ, ਤੇ ਜਿਹੜਾ ਇੱਥੋਂ 600 ਕਿਲੋਮੀਟਰ ਦੇ ਲਵੇ ਤਵੇ ਪਿਆ ਹੈ। ਤੇ ਇੱਧਰ ਆਪਣੇ ਨਾਲ ਦੇ ਸਾਥੀ ਸਾਈਕਲਾਂ ਸੂਕਲਾਂ ਤੇ ਕੱਪੜਾ ਮਾਰੀ ਜਾਂਦੇ ਆ, ਕੋਈ ਨਟ ਪੇਚ ਢਿੱਲਾ ਤੇ ਉਹ ਵੀ ਕੱਸੀ ਜਾਂਦੇ ਆ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਕੋਚੀ ਸ਼ਹਿਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲ ਪਏ ਆਪਾਂ ਅੱਗੇ ਵੱਲ ਸਫ਼ਰਾਂ ਵਾਸਤੇ ਤੇ ਗੁਰੂ ਮਹਾਰਾਜ ਜੀ ਦੇ ਘਰੋਂ ਆਗਿਆ ਲੈ ਕੇ। ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ। ਤੇ ਵੱਜਣ ਲੱਗ ਗਏ ਆਪਣੇ ਸਾਈਕਲਾਂ ਦੇ ਪਹਿਲੇ ਪੈਡਲ ਕੋਚੀ ਸ਼ਹਿਰ ਦੇ ਵਿੱਚ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
और है तो पूछ लेना।
ਆਪਣੇ ਸਾਹਮਣੇ ਦੋ ਸਾਈਕਲ ਖੜ੍ਹੇ ਆ, ਤੀਜਾ ਸਾਈਕਲ ਆ ਜਿਹੜਾ ਬਿੱਟੂ ਬਾਈ ਦਾ ਇਸ ਗੱਡੀ ਦੇ ਵਿੱਚ ਲੱਦਤਾ। ਤੇ ਇਹ ਬਾਈ ਆਪਾਂ ਨੂੰ ਰਸਤੇ ਦੇ ਵਿੱਚ ਮਿਲਿਆ ਸੀ। ਬਿੱਟੂ ਬਾਈ ਦਾ ਸਾਈਕਲ ਦੇ ਜਿਹੜੇ ਮਗਰਲੇ ਟਾਇਰ ਦੀਆਂ ਡਿਸਕ ਹੈ, ਉਹਦੇ ਨਟ ਖੁੱਲ੍ਹ ਗਏ, ਸਾਰੇ ਡਿੱਗ ਗਏ ਸੀ ਇਹ। ਤੇ ਉਹਦੇ ਕਰਕੇ ਇਹ ਬਾਈ ਆਈ ਜਾਂਦਾ ਸੀ, ਆਪਾਂ ਨੂੰ ਉਦੋਂ ਹੱਥ ਮਾਰ ਲਿਆ ਤੇ ਉਦੋਂ ਹੀ। ਤੇ ਹੁਣ ਬਾਈ ਪਹਿਲਾਂ ਆਪਾਂ ਨੂੰ ਇੱਥੇ ਨਾਸ਼ਤਾ ਪਾਣੀ ਕਰਾਇਆ, ਡੋਸਾ ਡਾਸਾ ਖਵਾਇਆ, ਚਾਹ ਪਿਆਈ। ਤੇ ਹੁਣ ਬਾਈ ਬਿੱਟੂ ਬਾਈ ਨੂੰ ਲੈ ਕੇ ਤੇ ਨਾਲ ਸਾਈਕਲ ਗੱਡੀ 'ਚ ਰੱਖ ਕੇ ਡੀਕੈਥਲੋਨ ਜਾਂਦਾ ਹੈ। ਇੱਥੋਂ ਜਿਹੜਾ ਡੀਕੈਥਲੋਨ ਹੈ 3 ਕਿਲੋਮੀਟਰ ਹੈ। Okay sir, thank you. ਤੇ ਆਪਾਂ ਨੂੰ ਬਾਈ ਨੇ ਲੋਕੇਸ਼ਨ ਲਾ ਕੇ ਦੇਤੀ ਤੇ ਜਿਹੜਾ ਇੱਥੋਂ ਡੀਕੈਥਲੋਨ ਸਟੋਰ ਹੈ 3 ਕਿਲੋਮੀਟਰ ਹੈ। ਤੇ ਆਪਾਂ ਸਾਈਕਲਾਂ 'ਚ ਚੱਲਦੇ ਹਾਂ ਤੇ ਬਿੱਟੂ ਬਾਈ ਦਾ ਸਾਈਕਲ ਹੈ ਜਿਹੜਾ ਬਾਈ ਦੀ ਗੱਡੀ 'ਚ ਲੱਦਤਾ। ਚੱਲ ਵੀ ਖਿੱਚ ਦੇ ਮੀਟਰ ਮਗਰ ਮਗਰ ਗੱਡੀ ਦੇ। ਪਹੁੰਚ ਗਏ ਆਪਾਂ ਡੀਕੈਥਲੋਨ ਸਟੋਰ, ਜਿੱਥੇ ਬਿੱਟੂ ਬਾਈ ਦਾ ਸਾਈਕਲ ਗੱਡੀ 'ਚ ਲੱਦ ਕੇ ਲਿਆ ਕੇ ਆਂਦਾ। ਚੱਲਦੇ ਹਾਂ ਹੁਣ ਆਪਾਂ ਸਟੋਰ ਦੇ ਅੰਦਰ। ਖਾਸਾ ਹੀ ਵੱਡਾ ਸਟੋਰ ਹੈ ਡੀਕੈਥਲੋਨ। ਇੱਧਰ ਪਾਰਕਿੰਗ ਬਣੀ ਵੀ ਹੈ, ਲਾ ਦਈਏ ਆਪਾਂ ਵੀ ਸਾਈਕਲ ਕਿਤੇ ਪਾਰਕਿੰਗ ਦੇ ਵਿੱਚ। ਇਹ ਸਪੈਸ਼ਲ ਸਾਈਕਲਾਂ ਵਾਸਤੇ ਬਣਿਆ ਹੁੰਦਾ, ਇੱਥੇ ਤਾਲਾ ਤੂਲਾ ਲਾ ਕੇ ਸਾਈਕਲ ਖੜ੍ਹਾ ਸਕਦੇ ਆ। ਇਹਦੇ ਵਾਸਤੇ ਡੀਕੈਥਲੋਨ ਦੇ ਸਟੋਰਾਂ ਦੇ ਬਾਹਰ ਆਮ ਹੀ ਇਹ ਬੈਰੀਕੇਡ ਜਿਹੇ ਬਣੇ ਹੁੰਦੇ ਆ, ਸਾਈਕਲ ਇਹਦੇ ਵਿੱਚ ਟਾਇਰ ਜਿਹਾ ਖੜ੍ਹਾ ਕੇ ਤੇ ਇੱਥੇ ਲੋਕ ਲਾ ਦਿਓ। ਵੈਸੇ ਤਾਂ ਇਹਦੇ ਵਿੱਚ ਖੜ੍ਹਾਉਂਦੇ ਹੁੰਦੇ ਆ, ਇਹ ਇਹਦੇ ਵਿੱਚ ਤਾਰਾਂ ਤੇ ਦਾਬ ਨਹੀਂ ਆਉਂਦੀ ਇਹਦੇ ਵਿੱਚ ਬੇਟਾ। ਹਾਂ, ਬਸ ਛੱਡ ਦੇ। ਨਹੀਂ ਡਿੱਗਦਾ, ਨਹੀਂ ਡਿੱਗਦਾ, ਸਟੈਂਡ ਲਾ ਦੇ ਨਾਲ।
ਹਾਂ, ਬਸ। ਸਾਹਮਣੇ ਖੜਾ ਆਪਣਾ ਬਿੱਟੂ ਬਾਈ ਦਾ ਸਾਈਕਲ। ਪਹੁੰਚ ਗਏ ਆਪਾਂ ਡੀਕੈਥਲੋਨ ਸਟੋਰ ਦੇ ਅੰਦਰ। ਇਹ ਤਾਂ ਮੋਲ ਜਿੱਡਾ ਸਟੋਰ ਹੈ, ਇੱਕ ਹਿਸਾਬ ਨਾਲ ਮੋਲ ਹੀ ਹੈ। ਤੇ ਇੱਧਰ ਸਾਈਕਲ ਖੜੇ ਆ ਸਾਰੇ, ਮਹਿੰਗੇ ਤੋਂ ਮਹਿੰਗਾ ਤੇ ਸਸਤੇ ਤੋਂ ਸਸਤਾ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ।
ਸਾਈਡਾਂ ਵਾਲਾ ਬੈਗ ਇੱਥੇ ਹੈਗਾ।
ਸਾਈਡਾਂ ਵਾਲੇ ਬੈਗ ਹੈਗੇ ਆ?
ਇੱਕ ਹੈਗਾ।
ਇੱਕ ਹੈ।
ਇੱਕ ਕਿਉਂ ਆ?
ਪੁੱਛੀਏ ਇਹਨਾਂ ਨੂੰ, ਗੱਲਬਾਤ ਕਰੀਏ ਫਿਰ।
ਉਹ ਸਟਾਕ 'ਚ ਵੀ ਪਏ ਹੋਣਗੇ।
ਸਟਾਕ 'ਚ ਪਏ ਹੋਣਗੇ। ਹਾਂ, ਆ ਜਿਹੜੇ ਆਪਾਂ ਬੈਗ ਭਾਲਦੇ ਸੀਗੇ ਤੇ ਇਹ ਇਹਨਾਂ ਦੇ ਡੀਕੈਥਲੋਨ ਸਟੋਰ ਤੇ ਪਏ ਸੀਗੇ ਤੇ ਆਪਾਂ ਇਹਨਾਂ ਨੂੰ ਬਹੁਤ ਭਾਲਿਆ। ਇਹਦੇ ਨਾਲ ਆਪਣੇ ਸਾਈਕਲ ਦਾ ਥੋੜਾ ਜਿਹਾ ਸੰਭਾਲ ਵੀ ਰਹਿੰਦੀ ਹੈ, ਕਿਉਂਕਿ ਸਾਈਕਲ ਦੀਆਂ ਤਾੜੀਆਂ ਤੂੜੀਆਂ ਵੀ ਟੁੱਟਦੀਆਂ ਨੇ ਤੇ ਜਿਹੜਾ ਸਾਈਕਲ ਆ ਬੈਲੈਂਸ ਦੇ ਵਿੱਚ ਰਹਿੰਦਾ, ਦੋਨੇ ਸਾਈਡ ਭਾਰ ਬਰੋਬਰ ਰਹਿੰਦਾ। ਤੇ ਆਪਾਂ ਨੂੰ ਮਿਲੇ ਨਹੀਂ ਸੀਗੇ। ਤੇ ਇੱਥੇ ਇੱਕ ਬੈਗ ਟੰਗਿਆ ਵਾ, ਇਹਨਾਂ ਨੂੰ ਪੁੱਛਦੇ ਆ ਜੇ ਬੈਗ ਵੀ ਮਿਲ ਜਾਂਦਾ। ਇਹ ਜਿਹੜਾ ਆਪਾਂ ਉੱਥੇ ਸਟੋਰ ਦੇਖਿਆ ਸੀ, ਉਹਦੇ ਨਾਲੋਂ ਵੱਡਾ ਹੈ ਸਟੋਰ। ਦੇਖ ਲਿਆ ਮੈਂ ਪਿੱਛੋਂ, ਬਾਹਰੋਂ ਹੀ ਬਹੁਤ ਵੱਡਾ ਦਿਖਦਾ। ਤੇ ਇਹ ਆ ਬਾਈ ਸਾਹਿਬ ਜਿਹੜੇ ਆਪਣੇ ਬਿੱਟੂ ਬਾਈ ਦਾ ਸਾਈਕਲ ਆ ਗੱਡੀ ਤੇ ਲੈ ਕੇ ਆਏ ਆ। ਸਾਹਮਣੇ ਹੈਗਾ ਡੀਕੈਥਲੋਨ ਸਟੋਰ ਤੇ ਜੇ ਤੋਂ ਆਪਾਂ ਇੱਕ ਬੈਗ ਲੈ ਲਿਆ ਹੈਗਾ ਤੇ ਦੋ ਬੈਗ ਇੱਥੋਂ 18 ਕਿਲੋਮੀਟਰ ਤੇ ਡੀਕੈਥਲੋਨ ਸਟੋਰ ਹੋਰ ਹੈ ਤੇ ਉੱਥੋਂ ਕਹਿੰਦੇ ਭਾਈ ਤੁਸੀਂ ਲੈ ਲਿਓ। ਬਿੱਲ ਇੱਥੇ ਕਰਤਾ ਤੇ ਇੱਕ ਬੈਗ ਆਪਾਂ ਨੂੰ, ਇਹ ਦੋਨੇ ਬੈਗ ਪਏ ਆ 1800 ਰੁਪਈਆਂ ਦੇ। ਤੇ ਇੱਧਰ ਡੀਕੈਥਲੋਨ ਦੇ ਸਟੋਰ ਦੇ ਸਟਾਫ ਤੇ ਇਹਨਾਂ ਨੇ ਆਪਾਂ ਨੂੰ ਕੋਲਡ ਡਰਿੰਕ ਦਿੱਤੀ ਹੈ ਤੇ ਭਾਈ ਫੋਟੋਆਂ ਫਾਟੋਆਂ ਆਪਣੇ ਨਾਲ ਖਿਚਾਈਆਂ, ਬਹੁਤ ਵਧੀਆ ਲੱਗਿਆ। ਤੇ ਇਹਨਾਂ ਨਾਲ ਗੱਲਬਾਤ ਆਪਾਂ ਕਰ ਤਾਂ ਸਕਦੇ ਨਹੀਂ ਕਿਉਂਕਿ ਇੱਕ ਬਾਈ ਨੂੰ ਹਿੰਦੀ ਆਉਂਦੀ ਆ, ਉਹ ਜਿਹੜਾ ਟੋਪੀ ਲਈ ਖੜਾ ਹੈ, ਉਹਨੂੰ ਇੱਕ ਹਿੰਦੀ ਆਉਂਦੀ, ਬਾਕੀ ਸਾਰਿਆਂ ਨੂੰ ਇੱਧਰਲੀ ਭਾਸ਼ਾ ਆਉਂਦੀ ਹੈ। ਠੀਕ, ਇੱਧਰ ਆਪਣੇ ਡੀਕੈਥਲੋਨ ਦੇ ਸਟੋਰ ਤੋਂ ਆਪਾਂ 5 ਕਿਲੋਮੀਟਰ ਅੱਗੇ ਆਏ ਸੀਗੇ ਤੇ ਸਾਹਮਣੇ ਗੱਡੀ ਖੜੀ ਹੈ ਕੇਰਲਾ ਤੇ ਬਾਈ ਹੋਰਾਂ ਨੇ ਸਾਈਕਲਾਂ ਦੇ ਮੂਹਰੇ ਲਾ ਕੇ ਗੱਡੀ ਤੇ ਬ੍ਰੇਕ ਮਾਰਤੀ। ਕਹਿੰਦੇ ਕਿੱਧਰੋਂ ਆਏ ਆ ਤੇ ਕਿੱਧਰ ਜਾਈ ਜਾਂਦੇ ਹੋ? ਆਪਾਂ ਦੱਸਿਆ ਵੀ ਆਲ ਇੰਡੀਆ ਟੂਰ ਕਰੀ ਜਾਂਦੇ ਆ। ਬਾਕੀ ਸਾਈਕਲਾਂ ਤੇ ਪਲੇਟਾਂ ਲੱਗੀਆਂ ਬਾਈ ਹੋਰਾਂ ਨੇ ਪੜ੍ਹ ਲਈਆਂ ਸੀਆਂ ਤੇ ਬਾਈ ਹੋਰੀ ਕਹਿੰਦੇ ਕੋਈ ਚਾਹ ਚੂ ਪੀ ਲਓ ਤੇ ਕੋਈ ਠੰਡਾ ਠੁੰਡਾ ਪੀ ਕੇ ਜਾਇਓ। ਬਾਈ ਹੋਰਾਂ ਨੇ ਕਿਹਾ ਵੀ ਆਪਾਂ ਹੁਣੇ ਡੀਕੈਥਲੋਨ ਸਟੋਰ ਤੋਂ ਆਏ ਆ। ਥੋੜੀ ਮੋਟੀ ਇਹਨਾਂ ਨੂੰ ਹਿੰਦੀ ਆਉਂਦੀ ਹੈ, ਬਾਕੀ ਅੰਗਰੇਜ਼ੀ 'ਚ ਗੱਲ ਕਰਦੇ ਆ। ਤੇ ਇੱਧਰ ਆਪਣੇ ਨਾਲ ਦੇ ਮਿੱਤਰਾਂ ਨਾਲ ਫੋਟੋਆਂ ਖਿਚਾਈ ਜਾਂਦੇ ਆ ਬਾਈ ਹੋਰੀ। ਇਹਨਾਂ ਨਾਲ ਹੋਰ ਤਾਂ ਕੋਈ ਗੱਲਬਾਤ ਕਰ ਨਹੀਂ ਸਕਦੇ ਕਿ ਆਪਾਂ ਤੇ ਆਪਣਾ ਨਾਂ ਹੀ ਪੁੱਛ ਸਕਦੇ ਆ ਵੀ ਨਾਂ ਕੀ ਹੈ। ਆਪਾਂ ਵੀ ਲਾਈਨ 'ਚ ਆਣ ਕੇ ਖੜ ਗਏ ਆ, ਫੋਟੋ ਖਿੱਚ ਲੈਣ ਤੋਂ ਫਿਰ ਆਪਾਂ ਬਾਈਆਂ ਦਾ ਨਾਂ ਪੁੱਛਦੇ ਆ। ਇੱਧਰ ਭਾਈ ਜੱਫੀਆਂ ਪਈ ਜਾਂਦੀਆਂ। ਬਹੁਤ ਵਧੀਆ ਲੱਗਿਆ। ਇੱਧਰ ਦੇ ਵੀ ਲੋਕ ਆ ਜਿਹੜੇ ਮਿਲ ਵਰਤਣ ਵਾਲੇ ਆ। ਓਕੇ ਬਾਈ, ਧੰਨਵਾਦ।
ओके, आपका नाम क्या है सर?
सईद।
आपका?
असल।
मसल।
रियास।
रियासत।
मुबारिस।
ਮੁਬਾਰਿਸ। ਓਕੇ ਬਾਈ। ਬਾਈ ਹੋਰਾਂ ਨੂੰ ਜਾਂ ਤਾਂ ਅੰਗਰੇਜ਼ੀ ਆਉਂਦੀ ਹੈ ਜਾਂ ਇੱਧਰ ਵਾਲੀ ਭਾਸ਼ਾ ਆਉਂਦੀ ਹੈ, ਮਲਿਆਲਮ।
ਮਲਿਆਲਮ।
ਠੀਕ ਹੈ। ਤੇ ਬਾਈ ਹੋਰਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਮਤਲਬ ਕਿ ਇਹਨਾਂ ਨੂੰ ਆਪਣੀ ਭਾਸ਼ਾ ਵੀ ਨਹੀਂ ਆਉਂਦੀ ਤੇ ਇਹਨਾਂ ਨੂੰ ਹਿੰਦੀ 'ਚ ਥੋੜੀ ਮੋਟੀ ਗੱਲਬਾਤ ਕਰ ਲੈਂਦੇ ਆ ਤੇ ਮਾੜਾ ਮੋਟਾ ਹਾਲ ਚਾਲ ਪੁੱਛ ਲੈਂਦੇ ਆ। ਬਹੁਤ ਵਧੀਆ ਲੱਗਿਆ, ਬਾਈ ਹੋਰਾਂ ਨੇ ਬ੍ਰੇਕ ਮਾਰ ਕੇ ਗੱਡੀ ਤੇ ਆਪਣੇ ਸਾਈਕਲਾਂ ਮੂਹਰੇ ਲਾ ਲਈ ਸੀ ਤੇ ਜੂਸ ਜਾਸ ਪਿਆਇਆ ਤੇ ਹੁਣ ਬਾਈਆਂ ਤਾਂ ਸਤਿ ਸ੍ਰੀ ਅਕਾਲ ਜੀ। कभी पंजाब आना तो हमें याद करना, नंबर रख लो। ਹਾਂ, ਓਕੇ। ਟਾਈਮ ਹੈ ਜਿਹੜਾ 4:30 ਦਾ ਹੋ ਗਿਆ ਤੇ ਆਪਾਂ ਕੋਚੀ ਸ਼ਹਿਰ ਤੋਂ 40 ਕਿਲੋਮੀਟਰ ਬਾਹਰ ਨੂੰ ਆ ਗਏ ਆ ਤੇ ਆਪਾਂ ਨੂੰ ਇਹ ਕੁਛ ਵੀ ਨਹੀਂ ਪਤਾ ਲੱਗਿਆ ਵੀ ਕੋਚੀ ਸ਼ਹਿਰ ਦੀ ਜਿਹੜੀ ਹੱਦ ਖਤਮ ਹੋ ਕੇ ਤੇ ਦੂਜੇ ਸ਼ਹਿਰ ਦੀ ਚੱਲ ਪਈ ਹੈ, ਕਿਉਂਕਿ ਗੱਲਬਾਤ ਐਵੇਂ ਹੈ ਕਿ ਆਲੇ ਦੁਆਲੇ ਤੁਸੀਂ ਟ੍ਰੈਫਿਕ ਦੇਖੀ ਜਾਂਦੇ ਹੋ। ਜਦੋਂ ਦੇ ਆਪਾਂ ਕੋਚੀ ਸ਼ਹਿਰ ਤੋਂ ਚੱਲੇ ਆ, ਉਦੋਂ ਦੇ ਟ੍ਰੈਫਿਕ ਆਪਣੇ ਨਾਲ ਨਾਲ ਹੀ ਤੁਰਿਆ ਹੁੰਦਾ ਹੈ। ਇਹਦੇ ਕਰਕੇ ਆਪਾਂ ਨੂੰ ਕੁਛ ਵੀ ਨਹੀਂ ਪਤਾ ਲੱਗਿਆ ਵੀ ਆਪਾਂ ਦੂਸਰੇ ਸ਼ਹਿਰ 'ਚ ਐਂਟਰ ਹੋ ਗਏ ਆ। ਤੇ ਜਿਹੜਾ ਡੀਕੈਥਲੋਨ ਦਾ ਸਟੋਰ ਹੈ, ਜਿੱਥੋਂ ਆਪਾਂ ਇੱਕ ਬੈਗ ਲਿੱਤਾ ਸੀ, ਉਹ ਤੋਂ ਜਿਹੜਾ ਦੂਸਰਾ ਸਟੋਰ ਹੈ 60 ਕਿਲੋਮੀਟਰ ਦੇ ਲਵੇ ਤਵੇ ਹੈ ਤੇ ਹਜੇ ਤੱਕ ਆਪਣਾ 20 ਕਿਲੋਮੀਟਰ ਹੋਰ ਪਿਆ ਗਾ ਜਿਹੜਾ ਦੂਸਰੇ ਸਟੋਰ ਤੇ ਪਹੁੰਚਣਾ ਹੈ। ਤੇ ਪਰਲੀ ਰੋਡ ਵੀ ਬੰਦ ਹੈ ਤੇ ਇਹਦੇ ਕਰਕੇ ਰੋਡ ਬਣੀ ਜਾਂਦੀ ਹੈ ਤੇ ਆ ਸਾਰੇ ਭੀੜ ਭੜੱਕਾ ਐਵੇਂ ਹੀ ਚੱਲਦਾ ਆ ਰਿਹਾ ਹੈ। 40 ਕਿਲੋਮੀਟਰ ਆਪਾਂ ਟ੍ਰੈਫਿਕ ਦੇ ਵਿੱਚ ਹੀ ਸਫ਼ਰ ਆ ਜਿਹੜਾ ਨਿਬੇੜਦੇ ਆ ਰਹੇ ਹਾਂ। ਤੇ ਅੱਜ ਸਾਈਕਲ ਜਿਹੜਾ ਪੰਜਵੇਂ ਤੇ ਛੇਵੇਂ ਗੇਅਰ 'ਚ ਤੁਰਿਆ ਹੁੰਦਾ ਹੈਗਾ। ਜ਼ਿਆਦਾ ਭੀੜ ਹੋ ਜਾਂਦੀ ਹੈ ਤੇ ਉਦੋਂ ਆਪਾਂ ਤੀਜਾ ਜਾਂ ਚੌਥਾ ਲੋ ਲਾ ਲੈਂਦੇ ਆ, ਨਹੀਂ ਤਾਂ ਪੰਜਵੇਂ ਛੇਵੇਂ ਗੇਅਰ 'ਚ ਵਧੀਆ ਤੁਰਿਆ ਹੁੰਦਾ ਹੈ। ਹੁਣ ਜਿਹੜੀ ਭੀੜ ਘਟ ਗਈ ਤੇ ਛੇਵੇਂ ਜਾਂ ਸੱਤਵੇਂ ਗੇਅਰ 'ਚ ਤੁਰਿਆ ਜਾਊਗਾ। ਤੇ ਆ ਤੁਸੀਂ ਦੇਖੀ ਜਾਂਦੇ ਹੋ ਜਿਹੜਾ ਨੈਸ਼ਨਲ ਹਾਈਵੇ ਹੈ ਬਣੀ ਜਾਂਦਾ ਸਾਰਾ, ਜਦੋਂ ਆਪਾਂ ਕੰਨਿਆ ਕੁਮਾਰੀ ਤੋਂ ਚੱਲੇ ਆ ਉਦੋਂ ਦਾ ਹੀ ਐਵੇਂ ਹੀ ਆਈ ਜਾਂਦਾ ਹੈਗਾ ਤੇ ਇਹਦੇ ਕਰਕੇ ਭੀੜ ਭੜੱਕਾ ਬਾਹਲਾ ਰਹਿੰਦਾ ਹੈਗਾ। ਪਹੁੰਚ ਗਏ ਆਪਾਂ ਦੂਸਰੇ ਡੀਕੈਥਲੋਨ, ਜਿੱਥੇ ਆਪਣੇ ਦੋ ਬੈਗ ਆ ਬਾਕੀ ਰਹਿ ਗਏ ਸੀਗੇ ਤੇ ਬਿੱਲ ਉਹਨਾਂ ਨੇ ਪਹਿਲਾਂ ਹੀ ਕਰਤਾ ਸੀ ਤੇ ਇੱਕ ਆਪਾਂ ਨੂੰ ਬੈਗ ਆ ਜਿਹੜਾ ਦੇਤਾ ਸੀ। ਸਾਈਕਲ ਆਪਾਂ ਇੱਧਰ ਪਾਰਕਿੰਗ ਚ ਲਾਤੇ ਆ ਤੇ ਬੈਗ ਆ ਜਿਹੜੇ ਆਪਣੇ ਸਾਥੀ ਭੱਜ ਕੇ ਫੜ ਲਏ ਆ ਤੇ ਹੁਣ ਜਿਹੜਾ ਇੰਨਾ ਸਮਾਨ ਪਾਉਂਦੇ ਆ ਵੀ ਕੀ ਗੱਲਬਾਤ ਬਣਦੀ ਹੈ, ਕਿਵੇਂ ਲੋਟ ਆਉਣਗੇ, ਦੇਖਦੇ ਆ। ਆ ਜਾਣਗੇ ਲੋਟ?
ਲੋਟ ਤਾਂ ਲਿਆਉਣੇ ਪੈਣਗੇ।
ਭਾਂਡੇ ਭੁੰਡੇ ਵਾਲਾ ਕੰਮ ਔਖਾ ਥੋੜਾ ਜਿਹਾ, ਉਹ ਕਰਨਾ ਪਊ।
ਵੱਡੇ ਬੈਗ 'ਚ ਹੀ ਰੱਖ ਲਾਂਗੇ।
ਹਾਂ, ਬਾਕੀ ਕੰਮ ਲੋਟ ਆ ਜਾਊਗਾ। ਕੱਪੜੇ ਕੁੱਪੜੇ ਜਿਹੜੇ ਉਹ ਆਪਣੇ ਦੋ ਦੋ ਕਿੱਟਾਂ ਹੋਈਆਂ ਪਈਆਂ ਸੀ, ਕਈ ਵਾਰੀ ਮੋਢਿਆਂ ਤੇ ਰੱਖਦੇ ਸੀ, ਕਈ ਵਾਰੀ ਖੋਲਦੇ ਕਰਦੇ ਸੀ, ਬੜੇ ਤੰਗ ਹੁੰਦੇ ਸੀ, ਜਿਵੇਂ ਆ ਬਿੱਟੂ ਬਾਈ ਨੇ ਆ।
ਇਹ 'ਚ ਆਪਣੇ ਸਲੀਪਿੰਗ ਬੈਗ ਤੇ ਹੋਰ ਵੀ ਸਮਾਨ ਸੱਲਾ ਹੈ ਤੇ ਆ ਬਿੱਟੂ ਬਾਈ ਦੇ ਕੱਪੜੇ ਆ ਇਸ 'ਚ। ਤੇ ਇਹ ਭਾਈ ਜਿਵੇਂ ਆ ਬਾਹਰ ਨੂੰ ਨਿਕਲਿਆ ਪਿਆ ਤੇ ਅੱਧਾ ਕੁ ਸਫ਼ਰ ਕਰਕੇ ਤੇ ਖੋਲ੍ਹਣਾ ਪੈਂਦਾ ਸੀ, ਇਹਨੂੰ ਸੈੱਟ ਕਰਨਾ ਪੈਂਦਾ ਸੀਗਾ। ਤੇ ਹੁਣ ਜਿਹੜਾ ਕੰਮ ਲੋਟ ਹੋ ਜੂਗਾ ਬੈਗ ਤਾਂ ਕਰਕੇ। ਤੇ ਇਹ ਭਾਈ ਆਪਾਂ ਬੈਗ ਆ ਜਿਹੜੇ ਕਾਫੀ ਟਾਈਮ ਤੋਂ ਲੱਭੀ ਜਾਂਦੇ ਸੀ, ਲੱਭੇ ਨਹੀਂ ਸੀਗੇ, ਤੇ ਅੱਜ ਜਿਹੜੇ ਆਪ ਹੀ ਸਬੱਬ ਬਣ ਗਿਆ ਤੇ ਆਪਣੇ ਬੈਗ ਆ ਜਿਹੜੇ ਮਿਲ ਗਏ। ਤੇ ਇਹਨਾਂ ਨੂੰ ਕੱਸਦੇ ਆ। ਬੈਗ ਆ ਜਿਹੜੇ ਆਪਾਂ ਡੀਕੈਥਲੋਨ ਵਾਲੇ ਸਾਈਕਲ ਤੇ ਟੰਗ ਲਏ ਆ ਤੇ ਸਮਾਨ ਜਿੰਨਾ ਆਪਣੇ ਕੋਲੇ ਪਹਿਲਾਂ ਸੀਗਾ ਤੇ ਓਨਾ ਹੀ ਆਪਣੇ ਕੋਲੇ ਹੋਣਾ ਹੈ। ਤੇ ਇਸ ਬੈਗ 'ਚ ਆਪਣੇ ਕੱਪੜੇ ਆ ਤੇ ਕੁਛ ਮਾੜੇ ਮੋਟੇ ਜਿਹੜੇ ਕੱਪੜੇ ਸੀਗੇ ਇਹ 'ਚ ਪਾ ਲਏ ਆ। ਤੇ ਇਹ 'ਚ ਆਪਣੇ ਜਿਵੇਂ ਪਹਿਲਾਂ ਸੀਗਾ ਟੈਂਟ ਤੇ ਮੇਟ ਸੀਗੇ ਜਿਹੜੇ, ਤੇ ਆਪਾਂ ਵੱਡੀ ਕਿੱਟ ਦੇ ਵਿੱਚ ਪਾ ਲਿਆ। ਤੇ ਹੁਣ ਇਹ ਜਿਹੜਾ ਸਾਈਕਲ ਆਪਣਾ ਸਟੈਂਡ ਤੇ ਖੜਨ ਲੱਗ ਗਿਆ, ਇਹ ਹੁਣ ਲੋਟ ਹੈ ਕਿਉਂਕਿ ਇਹਦਾ ਭਾਰ ਆ ਜਿਹੜਾ ਬਰੋਬਰ ਹੋ ਗਿਆ। ਪਹਿਲਾਂ ਸੀਗਾ ਵੀ ਬੈਗ ਹੁੰਦਾ ਸੀ, ਉਹਦੇ ਕਰਕੇ ਭਾਰ ਇੱਕ ਸਾਈਡ ਰਹਿੰਦਾ ਸੀ ਤੇ ਸਾਈਕਲ ਜਿਹੜਾ ਕਿਸੇ ਨਾਲ ਓਟੇ ਨਾਲ ਖੜਾਉਣਾ ਪੈਂਦਾ ਸੀ, ਨਹੀਂ ਤਾਂ ਡਿੱਗ ਪੈਂਦਾ ਸੀਗਾ। ਤੇ ਹੁਣ ਸਾਈਕਲ ਨੂੰ ਵੀ ਸੁਰਤ ਆ ਗਈ ਹੈ। ਪਹਿਲਾਂ ਵਿਚਾਰਾ ਓਨਾ ਹੀ ਸਮਾਨ ਸੀਗਾ ਤੇ ਐਵੇਂ ਲੱਗਦਾ ਸੀ ਸਮਾਨ ਭਾਈ ਕਿੰਨਾ ਕੁ ਟੰਗੀ ਫਿਰਦੇ ਆ। ਤੇ ਹੁਣ ਲੋਟ ਹੋਇਆ ਕੰਮ, ਬੜਾ ਵਧੀਆ ਸੈੱਟ ਹੋ ਗਿਆ ਸਾਈਕਲ ਦਾ ਸਮਾਨ ਸਾਰਾ। ਤੇ ਨਾਲੇ ਆਪਾਂ ਨੂੰ ਕੱਢਣਾ ਕਰਨਾ ਵੀ ਸੌਖਾ ਹੈ, ਜਿਵੇਂ ਆਪਦੇ ਕੱਪੜੇ ਕੱਢਣੇ ਆ ਤਾਂ ਭਾਈ ਇਸ ਬੈਗ ਚੋਂ ਕੱਢ ਲਾਂਗੇ, ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਕੱਢਣੀਆਂ, ਕੋਈ ਸਾਈਕਲ ਦਾ ਸਮਾਨ ਕੱਢਣਾ ਤੇ ਇਹ ਚੋਂ ਨਿਕਲ ਜੂਗਾ। ਇਹ ਗੱਲਬਾਤ ਹੈ। ਤੇ ਇੱਧਰ ਭਾਈ ਸਮਾਨ ਕੱਸਦਿਆਂ ਕੱਸਦਿਆਂ ਹੱਥ ਵੀ ਜਿਹੜੇ ਕਾਲੇ ਹੋ ਗਏ, ਇਹ ਨਹੀਂ ਪਤਾ ਕਿੱਧਰੋਂ ਹੋਏ ਆ ਤੇ ਪਰ ਹੱਥ ਆਪਾਂ ਕਾਲੇ ਕਰ ਲਏ ਆ। ਤੇ ਉਹ ਗੱਲ ਹੈ ਕਿ ਆਪਾਂ ਕਾਫੀ ਟਾਈਮ ਤੋਂ ਜਿਹੜੇ ਸਾਈਕਲਾਂ ਦੇ ਬੈਗ ਲੱਭੀ ਜਾਂਦੇ ਸੀਗੇ ਪਰ ਨਹੀਂ ਮਿਲੇ ਸੀਗੇ। ਤੇ ਜਦੋਂ ਟਾਈਮ ਆਉਣਾ ਹੁੰਦਾ ਜਿਹੜੀ ਚੀਜ਼ ਦਾ, ਵੀ ਕੋਸ਼ਿਸ਼ ਜਾਰੀ ਰੱਖੋ। ਆਪਾਂ ਲੱਭਦੇ ਰਹੇ ਬਈ, ਜਿੱਥੇ ਵੀ ਜਾਂਦੇ ਸੀ ਸ਼ਹਿਰ 'ਚ ਡੀਕੈਥਲੋਨ ਦੇ ਸਟੋਰ ਤੇ ਭਾਲ ਕਰਦੇ ਸੀਗੇ। ਤੇ ਐਸ ਸ਼ਹਿਰ 'ਚ ਆਪਾਂ ਪਤਾ ਨਹੀਂ ਕੀਤਾ ਸੀ ਤੇ ਆਪਾਂ ਸਿੱਧੇ ਲੰਘਣ ਲੱਗੇ ਸੀਗੇ ਤੇ ਉਹ ਕੁਦਰਤੀ ਬਾਈ ਨਾਲ ਮਿਲਾਪ ਹੋਇਆ। ਤੇ ਜਦੋਂ ਆਪਣੇ ਬਿੱਟੂ ਬਾਈ ਦਾ ਸਾਈਕਲ ਖਰਾਬ ਹੋਇਆ ਤੇ ਬਾਈ ਕਹਿੰਦਾ ਭਾਈ ਇੱਥੇ ਨੇੜੇ ਹੀ ਡੀਕੈਥਲੋਨ ਦਾ ਸਟੋਰ ਹੈ ਤੇ ਉੱਥੇ ਚੱਲਦੇ ਆ, ਤੁਸੀਂ ਸਾਈਕਲ ਜਿਹੜਾ ਗੱਡੀ 'ਚ ਰੱਖੋ। ਤੇ ਉੱਥੇ ਗਏ ਤੇ ਆਪਾਂ ਜਾ ਕੇ ਦੇਖਿਆ ਤੇ ਬੈਗ ਟੰਗੇ ਪਏ ਸੀਗੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਆਪਾਂ ਨੂੰ ਜਿਹੜੇ ਬੈਗ ਮਿਲ ਗਏ ਆ। ਤੇ ਹੁਣ ਆਪਾਂ ਬੈਗ ਟੰਗ ਲਿਆ ਤੇ ਅੱਗੇ ਵੱਲ ਸਫ਼ਰਾਂ ਲਈ ਵਧਦੇ ਆ ਤੇ ਅੱਗੇ ਜਾ ਕੇ ਭਾਈ ਚਾਹ ਪੀਂਦੇ ਆ। ਚਾਹ ਨਹੀਂ ਪੀਤੀ ਗਈ ਤੜਕੇ ਦੀ, ਜਿਹੜੀ ਕਮੀ ਆਈ ਜਾਂਦੀ ਆ। ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਸੀ ਵੀ ਤੜਕੇ ਦੀ ਆਪਾਂ ਇੱਕ ਵਾਰੀ ਚਾਹ ਪੀਤੀ ਹੈ ਤੇ ਨਾਲ ਦੇ ਸਾਥੀਆਂ ਨੇ ਡੀਕੈਥਲੋਨ ਦੇ ਸਟੋਰ ਤੋਂ ਕੋਈ 500 ਮੀਟਰ ਦੀ ਦੂਰੀ ਤੇ ਗਏ ਹੋਵਾਂਗੇ ਤੇ ਪਹਿਲਾਂ ਹੀ ਬ੍ਰੇਕਾਂ ਮਾਰ ਰੱਖੀਆਂ ਸੀ। ਲਿਆ ਭਾਈ, ਬਹੁਤ ਬਹੁਤ ਧੰਨਵਾਦ ਨੰਨੀ। ਤੇ ਚਾਹ ਪੀਂਦੇ ਆ ਤੇ ਫੇਰ ਆਪਾਂ ਅੱਗੇ ਦਾ ਸਫ਼ਰ ਨਿਬੇੜਾਂਗੇ, ਕੋਈ 5-6 ਕਿਲੋਮੀਟਰ ਜਾ ਕੇ ਤੇ ਦੇਖਦੇ ਆ ਕੋਈ ਟਿਕਾਣਾ ਲੱਭਦੇ ਆ ਤੇ ਜਿੱਥੇ ਆਪਾਂ ਅੱਜ ਦੀ ਰਾਤ ਬਤੀਤ ਕਰਾਂਗੇ। ਟਾਈਮ ਹੈ ਜਿਹੜਾ 6:30 ਦਾ ਹੋ ਗਿਆ ਤੇ ਜਿਹੜੀਆਂ ਲਾਈਨਾਂ ਦੇਖੀ ਜਾਂਦੇ ਤੁਸੀਂ ਸਕਰੀਨ ਦੇ ਸਾਹਮਣੇ ਗੱਡੀਆਂ ਦੀਆਂ, ਇਹ ਅੱਜ ਆਪਾਂ ਤੜਕੇ ਦੀ ਇਹਨਾਂ ਨੂੰ ਕ੍ਰੋਸ ਕਰਦੇ ਤੁਰੇ ਆਉਂਦੇ ਆ। ਤੇ ਭੀੜ ਭੜੱਕਾ ਅੱਜ ਤੜਕੇ ਦਾ ਹੀ ਆਪਾਂ ਨੂੰ ਐਵੇਂ ਮਿਲੀ ਜਾਂਦਾ ਹੈ, ਕਿਤੇ ਜਾਮ ਲੱਗ ਜਾਂਦਾ ਹੈ ਤੇ ਕਿਤੇ ਖੁੱਲ੍ਹ ਜਾਂਦਾ ਹੈ। ਇਹ ਆਪਾਂ ਅੱਜ ਤੜਕੇ ਦੀ ਐਸ ਜਾਮ ਦੇ ਵਿੱਚ ਦੀ ਸਾਈਕਲਾਂ ਜਿਹੜੀਆਂ ਤੋਰੀ ਆਉਂਦੇ ਆ।
ਆਪਣੀ ਸਾਈਕਲ ਆ ਜਿਹੜੀ ਹੌਲੀ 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 ਮਾੜਾ ਮੋਟਾ ਰਾਹ ਲੈ ਕੇ ਲੰਘ ਹੀ ਜਾਂਦੀ ਹੈ। ਤੇ ਗੱਡੀਆਂ ਦੀਆਂ ਲਾਈਨਾਂ ਦੇਖੀ ਜਾਂਦੇ ਹੋ, ਜਿੱਥੋਂ ਤੀਕਰ ਨਿਗਾਹ ਜਾਂਦੀ ਉਹ ਅੱਗੇ ਤੀਕਰ। ਆਪਾਂ 1.5 ਕਿਲੋਮੀਟਰ ਪਿੱਛੇ ਇਹ ਗੱਡੀਆਂ ਦੇ ਕੋਲ ਦੀ ਹੌਲੀ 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 ਲੰਘੀ ਜਾਂਦੇ ਹਾਂ ਤੇ ਅੱਗੇ ਵੀ ਜਿਹੜੀ ਜਿੱਥੋਂ ਤੀਕਰ ਆਪਣੀ ਨਿਗਾਹ ਜਾਈ ਜਾਂਦੀ ਉੱਥੋਂ ਤੱਕ ਐਸ ਗੱਡੀਆਂ ਦੀ ਲਾਈਨ ਹੈ। ਤੇ ਭੀੜ ਭੜੱਕਾ ਕੇਰਲਾ ਸਟੇਟ ਦੇ ਵਿੱਚ ਸਾਧਨਾਂ ਦਾ ਆਮ ਹੀ ਰਹਿੰਦਾ ਹੈ। ਵੱਡੇ ਪੱਧਰ ਤੇ ਇੱਧਰ ਸਾਧਨ ਆ ਜਿਹੜੇ ਭੀੜ ਭੜੱਕੇ ਫਸੇ ਰਹਿੰਦੇ ਆ। ਟਾਈਮ ਹੈ ਜਿਹੜਾ 7 ਵੱਜ ਗਏ ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਕਸੂਰ ਸ਼ਹਿਰ ਦੇ ਵਿੱਚ। ਜਿਹੜਾ ਤੁਸੀਂ ਜਗਮਗ ਜਗਮਗ ਕਰਦਾ ਦੇਖੀ ਜਾਂਦੇ ਹੋ, ਇਹਦਾ ਨਾਮ ਹੈਗਾ ਸਕਾਈ ਵਾਕ। ਤੇ ਇਹ ਭਾਈ ਘੁੰਮਣ ਫਿਰਨ ਨੂੰ ਹੈ ਤੇ ਤੁਰਨ ਫਿਰਨ ਨੂੰ ਬਣਿਆ ਵਾ। ਤੇ ਵੈਸੇ ਇੱਕ ਚੁਰਾਹਾ ਪੈਂਦਾ ਗਾ ਤੇ ਇੱਥੇ ਜਿਹੜੀਆਂ ਵੱਖ-ਵੱਖ ਜਗ੍ਹਾ ਨੂੰ ਰੋਡਾਂ ਨਿਕਲਦੀਆਂ ਆਈਆਂ ਤੇ ਉਹਦੇ ਕਰਕੇ ਵੀ ਇੱਥੇ ਜਿਹੜੇ ਆਮ ਲੋਕ ਆ ਇੱਧਰ ਉੱਧਰ ਜਾਣ ਵਾਸਤੇ ਤੰਗ ਨਾ ਹੋਣ ਤੇ ਉਹਦੇ ਵਾਸਤੇ ਭਾਈ ਓਵਰ ਬ੍ਰਿਜ ਬਣਾਇਆ ਵਾ। ਤੇ ਇਹ ਆਪਾਂ ਚਾਰੇ ਪਾਸੇ ਫੋਨ ਘੁਮਾ ਕੇ ਦਿਖਾ ਦਿੰਨੇ ਆ। ਤੇ ਗੋਲ ਘੇਰੇ ਦੇ ਵਿੱਚ ਇਹ ਜਿਹੜਾ ਓਵਰ ਬ੍ਰਿਜ ਬਣਿਆ ਵਾ, ਇਹਦੇ ਉੱਤੇ ਘੁੰਮਦੇ ਫਿਰਦੇ ਵੀ ਆ ਤੇ ਜਿਹੜੇ ਕਸੂਰ ਸ਼ਹਿਰ ਦੇ ਲੋਕ ਆ ਆਵਾਜਾਈ ਜਿਹੜੇ ਐਸ ਪੁਲ ਦੇ ਉੱਤੋਂ ਦੀ ਕਰਦੇ। ਤੇ ਇਹਦੇ ਭਾਈ ਲਿਫਟ ਵੀ ਲੱਗੀ ਵੀ ਹੈ ਜਿਹੜੀ ਸਾਹਮਣੇ, ਇਹ ਵੱਖ-ਵੱਖ ਚੁਰਾਹਿਆਂ ਤੇ ਇੱਧਰਲੀ ਸਾਈਡ ਲਿਫਟ ਲੱਗੀ ਹੈ ਤੇ ਇਹ ਰੋਡ ਤੋਂ ਪਰਲੀ ਸਾਈਡ ਵੀ ਉਹ ਵੀ ਸਾਹਮਣੇ ਲਿਫਟ ਲੱਗੀ ਵੀ ਹੈ। ਤੇ ਭਾਈ ਇੱਥੇ ਰੋਡਾਂ ਜਿਹੜੀਆਂ 8-9 ਰੋਡਾਂ ਮਿਲਦੀਆਂ, ਆਣ ਕੇ ਚੁਰਾਹਾ ਪੈਂਦਾ ਹੈਗਾ, ਉਹਦੇ ਕਰਕੇ ਇਹ ਓਵਰ ਬ੍ਰਿਜ ਬਣਾਇਆ ਵਾ ਜਿਹਦਾ ਨਾਮ ਦਿੱਤਾ ਸਕਾਈ ਵਾਕਿੰਗ। ਟਾਈਮ ਹੈ ਜਿਹੜਾ 9:30 ਦਾ ਹੋ ਗਿਆ ਤੇ ਆਪਾਂ ਪਿੱਛੇ ਕਾਫੀ ਟਾਈਮ ਤੋਂ ਘੰਟਾ ਡੇਢ ਘੰਟਾ ਹੋ ਗਿਆ ਪੁੱਛਦੇ ਆਈ ਜਾਂਦੇ ਆ ਸ਼ਹਿਰ ਦੇ ਵਿੱਚ ਰੁਕਣ ਵਾਸਤੇ। ਤੇ ਕਈ ਪੈਟਰੋਲ ਪੰਪਾਂ ਤੇ ਪੁੱਛਿਆ ਤੇ ਉਹ ਕਹਿੰਦੇ ਜਿਹੜੇ ਪੈਟਰੋਲ ਪੰਪ ਆ ਰਾਤ ਨੂੰ ਸਾਰੀ ਰਾਤ ਖੁੱਲ੍ਹੇ ਰਹਿੰਦੇ ਤੇ ਆਪਾਂ ਇੱਥੇ ਕਿਸੇ ਨੂੰ ਰੋਕਦੇ ਨਹੀਂਗੇ। ਤੇ ਫਿਰ ਆਪਾਂ ਸਕੀਮ ਕਰ ਲੈਂਦੇ ਸੀ ਤਿੰਨੇ ਭਰਾ ਵੀ ਆਪਾਂ ਅੱਗੇ ਚੱਲਦੇ ਹਾਂ, ਅੱਗੇ ਕਿਤੇ ਪੈਟਰੋਲ ਪੰਪ ਤੇ ਪੁੱਛਦੇ ਹਾਂ। ਤੇ ਇੱਥੇ ਆਣ ਕੇ ਇੰਡੀਅਨ ਪੈਟਰੋਲ ਪੰਪ ਤੇ ਪੁੱਛਿਆ ਬਾਈ ਹੋਰਾਂ ਨੂੰ ਤੇ ਬਾਈ ਹੋਰੀ ਕਹਿੰਦੇ ਭਾਈ ਕੋਈ ਗੱਲ ਨਹੀਂ, ਤੁਸੀਂ ਇੱਥੇ ਰੁਕ ਜਾਓ। ਤੇ ਸਾਈਕਲ ਆਪਾਂ ਇੱਧਰ ਸਾਈਡ ਤੇ ਲਾਤੇ ਤੇ ਨਾਲ ਦੇ ਸਾਥੀਆਂ ਨੇ ਆਪਣੇ ਨੇ ਮੇਟ ਤਾਂ ਕੱਢੇ ਨਹੀਂ ਤੇ ਕਾਗਜ਼ ਵਿਛਾ ਲਿਆ, ਕਿਉਂਕਿ ਆਪਾਂ ਸਫ਼ਰ ਵੀ ਅੱਜ ਕਾਫੀ ਨਿਬੇੜ ਕੇ ਆਏ ਤੇ ਉਤਰਾਈਆਂ ਚੜ੍ਹਾਈਆਂ ਚੱਲਦੀਆਂ ਰਹੀਆਂ, ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਥੱਕ ਗਏ ਹਾਂ। ਤੇ ਇੱਥੇ ਅੱਜ ਦਾ ਰਾਤ ਆਪਣੀ ਬਤੀਤ ਹੋਊਗੀ ਤੇ ਨਾਲ ਦੇ ਸਾਥੀ ਲੰਮ ਲੇਟ ਹੋ ਗਏ ਆ। ਇਹਦੇ ਨਾਲ ਹੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ। ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਸਫ਼ਰ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।